ਦੋਸਤੋ, ਹਿੱਲ ਗਿਆ, ਡਿਪ੍ਰੈਸ਼ਨ ਚ ਚਲਿਆ ਗਿਆ ਯਾਰ ਆਪਣਾ ਰਿਸ਼ਤੇਦਾਰ। ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਰੋਜ਼-ਰੋਜ਼ ਦੀ ਸਿੱਖਾਂ ਦੀ ਚੜ੍ਹਾਈ ਦੇਖ ਕੇ ਬਿਲਕੁਲ ਹਿੱਲ ਗਿਆ। ਸੁਣੀ ਚੱਲਿਓ ਕਰਾਂ।
पन्नू ने ये बोला है कि इंडियन डिप्लोमेट्स को टारगेट कर दें। खालिस्तानी कुत्ते के बच्चे हैं ये, इनको अकल नहीं है, ये पढ़े लिखे नहीं है। और मुझे ये नहीं पता कि इनसे बात क्यों करना चाहते हैं लोग, इनसे बात क्यों करना चाहते हैं, इनको समझाना, इनको ठोको, इनको पकड़ पकड़ के, इनकी गर्दनें पकड़ के इनको मारो। ये जूते के यार हैं। आप कभी सुअर से बात करते हैं क्या? ये मेरे हत्थे नहीं चढ़े किसी दिन। खालिस्तानी हो, मैं तुम्हें एक बात बताता हूं, तुम कनाडा में हो, यूके, तुम मेरे हत्थे चढ़ो, मैं जिससे आलू छीलते हैं ना, उससे मैं तुम्हारी खाल ना निकाल दी पीठ की, मेरा नाम बदल देना।
ਇਹ ਦੋਸਤੋ, ਕਿਉਂਕਿ ਅਸਲ ਦੇ ਵਿੱਚ ਗੱਲ ਕੀ ਆ, ਗੁਰਬਾਜ ਦਾ ਤਾਂ ਇਹ ਕੁਝ ਕਰ ਨਹੀਂ ਸਕਿਆ ਹੈਗਾ। ਹੁਣ ਇਹ ਮਤਲਬ ਸਿੱਖਾਂ ਦੇ ਖਿਲਾਫ ਇੰਨੀ ਜ਼ਹਿਰ ਉਗਲਦਾ ਹੈ ਦੋਸਤੋ, ਅਗਰ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹੇ ਦੀ ਭਾਸ਼ਾ ਦੇ ਵਿੱਚ ਜਵਾਬ ਨਾ ਦਈਏ ਨਾ, ਤਾਂ ਦੋਸਤੋ ਫਿਰ ਇਹ ਹੈਗਾ ਕਿ ਇਹ ਲੋਕ ਇਹ ਸਮਝ ਲੈਂਦੇ ਨੇ ਕਿ ਸਾਡੇ ਕੋਲੋਂ ਸਿੱਖ ਡਰ ਗਏ। ਇਹ ਸਾਨੂੰ ਇਹ ਕਹੂਗਾ ਕਿ ਤੁਸੀਂ ਜੁੱਤੀ ਦੇ ਯਾਰ ਹੋ ਤੇ ਤੁਹਾਨੂੰ ਠੋਕੋ, ਇਹਨਾਂ ਨੂੰ ਠੋਕੋ, ਇਹ ਜੁੱਤੀ ਦੇ ਯਾਰ ਨੇ, ਇਹ ਸੂਅਰ ਨੇ, ਇਹ ਕੁੱਤੇ ਦੇ ਬੱਚੇ ਨੇ, ਇਹ ਭਿੰਡਰਾਂ ਵਾਲੇ, ਟਿੰਡਰਾਂ ਵਾਲੇ। ਇਹ ਮਤਲਬ ਉਹ ਕਿਹੜਾ ਦੋਸਤੋ ਲਫ਼ਜ਼ ਹੈ ਜਿਹੜਾ ਇਹ ਟਪੋਰੀ ਬੰਦਾ ਜਿਹੜਾ ਸਾਡੇ ਸਿੱਖਾਂ ਦੇ ਲਈ ਨਹੀਂ ਵਰਤਦਾ ਹੈਗਾ। ਸਾਨੂੰ ਗੱਲ ਦੀ ਸਮਝ ਆਉਂਦੀ ਹੈ ਕਿਉਂਕਿ ਰਿਸ਼ਤੇਦਾਰੀ ਡਬਲ ਪੈ ਗਈ, ਪਰ ਹੁਣ ਉਹ ਗੱਲ ਇਹ ਹੈ ਕਿ ਉੱਥੇ ਤਾਂ ਇਹ ਰੋਕ ਨਹੀਂ ਸਕਦਾ, ਗੁਰਬਾਜ ਉਹਨਾਂ ਨੂੰ ਇਹ ਰੋਕ ਨਹੀਂ ਸਕਦਾ ਹੈਗਾ, ਤੇ ਲੇਕਿਨ ਗੁੱਸਾ ਇਹ ਕੱਢਦਾ ਗਾ। ਮਤਲਬ ਤੁਸੀਂ ਇਹ ਵੀਡੀਓ ਨੂੰ ਜੇ ਸੁਣੋਗੇ ਨਾ ਦੋਸਤੋ, ਇਰੀਟੇਟ ਇੰਨਾ ਹੋਇਆ ਹੋਇਆਗਾ, ਮਤਲਬ ਉਹਦੀ ਪੇਸ ਨਹੀਂ ਜਾ ਰਹੀ। ਉਹ ਮਤਲਬ ਤੁਹਾਨੂੰ ਮੈਂ ਅੱਗੇ ਸੁਣਾਉਣਾਗਾ ਕੀ ਕੁਝ ਉਹ ਕਹਿ ਰਿਹਾਗਾ ਕਿ ਮਤਲਬ ਉਹਦੀ ਪੇਸ ਜਾ ਨਹੀਂ ਰਹੀ, ਉਹ ਵੀਡੀਓ ਦੇ ਵਿੱਚ ਉੱਥੇ ਬੈਠ ਕੇ ਮਤਲਬ ਆਪਣਾ ਜਿਹੜਾ ਖੂਨ ਹੈ ਉਹ ਮਚਾ ਰਿਹਾਗਾ। ਕਿਉਂਕਿ ਦੋਸਤੋ ਇਹ ਲੋਕ ਮਤਲਬ ਇਹਨਾਂ ਲੋਕਾਂ ਦੀ ਔਕਾਤ ਹੀ ਇਸ ਤਰ੍ਹਾਂ ਦੀ ਹੈ। ਪਰ ਫਿਲਹਾਲ ਗੱਲ ਇਹ ਆ, ਠੀਕ ਆ, ਇਹਨਾਂ ਲੋਕਾਂ ਨੂੰ ਮਤਲਬ ਇੰਨਾ ਤਵੱਜੋ ਦੇਣੀ ਨਹੀਂ ਚਾਹੀਦੀ, ਪਰ ਦੋਸਤੋ ਫਿਰ ਜੇ ਤਵੱਜੋ ਨਹੀਂ ਦੇਵਾਂਗੇ ਇਹ ਤਾਂ ਫਿਰ ਉਨਾ ਹੀ ਗਾਹਾਂ ਚੜ੍ਹਦੇ ਜਾਣਗੇ। ਕੱਲ੍ਹ ਨੂੰ ਮਤਲਬ ਹੁਣ ਇਹ ਅੱਗੇ ਜਾ ਕੇ ਤੁਹਾਨੂੰ ਬੋਲਦਾ ਮੈਂ ਸੁਣਾਉਂਗਾ ਕਿ ਮੈਂ ਤੁਹਾਡਾ ਨੁਕਸਾਨ ਕਰੂੰਗਾ, ਮੈਂ ਤੁਹਾਡਾ ਐਂ ਕਰੂੰਗਾ, ਅਸੀਂ ਲੋਕਾਂ ਨੂੰ ਪੈਸੇ ਦੇ ਰੱਖੇ ਨੇ ਤੁਹਾਨੂੰ ਮਾਰਨ ਦੀ ਖਾਤਰ। ਮਤਲਬ ਕੀ ਕੀ ਲਫ਼ਜ਼ ਨਹੀਂ ਬੋਲਦਾ ਇਹ, ਸੁਣਿਓ ਕਰਾਂ।
और मेरे दिल में कोई रहम नहीं है, मेरे दिल में कोई रहम, तुम मिलोगे मैं तुम्हें ठोक दूंगा, तुम मिलो मैं तुम्हें ठोक दूंगा, तुम मिल जाओ कभी मुझे।
में इनको मौत आ रही है।
ਮਤਲਬ ਇਹਦਾ ਮੂੰਹ ਦੇਖੋ ਕਿੰਨਾ ਇਰੀਟੇਟ ਹੋਇਆ।
खालिस्तानी जस्टिन ट्रूडो जाएगा इस बार। हम लोगों ने पैसा लगा रखा है जस्टिन ट्रूडो के खिलाफ कनाडा में। हमारे बंदे कनाडा में हैं, तुम देख लेना, तुम देख लेना। और मैं स्पेशल वीडियो की अपील करूंगा, जितने भी वहां पे इंडियंस हैं, आप जस्टिन ट्रूडो और उसका पालतू कुत्ता जगमीत सिंह, they have to be out under any conditions.
Jagmeet Singh cabinet ਮੰਤਰੀ ਆ ਕੈਨੇਡਾ ਦਾ, ਇਹ ਉਹਨੂੰ ਪਾਲਤੂ ਕੁੱਤਾ ਦੱਸਦਾ ਹੈਗਾ। ਦੱਸੋ, ਜਸਟਿਨ ਟਰੂਡੋ ਕੈਨੇਡਾ ਦਾ ਪ੍ਰਧਾਨ ਮੰਤਰੀ ਹੈ, ਇਹਨੂੰ ਕਾਹਦੀ ਤਕਲੀਫ? ਕੈਨੇਡਾ ਦਾ ਪ੍ਰਧਾਨ ਮੰਤਰੀ ਲੋਕਾਂ ਨੇ ਕੈਨੇਡਾ ਦਿਆਂ ਨੇ ਬਣਾਇਆਗਾ, ਇਹਨੂੰ ਪੁੱਛੇ ਕੋਈ ਵੀ ਤੈਨੂੰ ਕੋਈ ਮਤਲਬ ਕੁੱਤਾ ਵੋਟ ਨਾ ਪਾਵੇ, ਤੂੰ ਕੈਨੇਡਾ ਦੇ ਵਿੱਚ ਕਹਿੰਦਾ ਅਸੀਂ ਪੈਸੇ ਦੇ ਰੱਖੇ ਨੇ ਤੇ ਉਹਨੂੰ ਅਸੀਂ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਾਹ ਦਾਂਗੇ। ਮਤਲਬ ਗੱਲ ਇਹ ਬੰਦੇ ਦੀ ਨਾ ਆਪਾਂ ਨੂੰ ਦੇਖੋ ਦੋਸਤੋ ਪਤਾ ਲੱਗ ਜਾਂਦਾ ਹੁੰਦਾ ਕਿ ਬੰਦੇ ਦੀ ਮੱਤ ਕਿੰਨੀ ਕੁ ਆ। ਪ੍ਰਮਾਤਮਾ ਕਹਿੰਦੇ ਹੁੰਦੇ ਨੇ ਬੰਦੇ ਦੇ ਲਾਠੀ ਜਾਂ ਕੋਈ ਚੀਜ਼ ਮਾਰਦਾ ਨਹੀਂ ਹੈਗਾ, ਉਹਦੀ ਮੱਤ ਮਾਰ ਦਿੰਦਾ ਹੈਗਾ। ਹੁਣ ਇਹ ਲੋਕਾਂ ਦੀ ਵੈਸੇ ਤਾਂ ਮੱਤ ਮਾਰੀ ਹੋਈ ਆ, ਮੱਤ ਤਾਂ ਇਹਦੀ ਮਾਰੀ ਹੋਈ ਆ, ਪਰ ਦੋਸਤੋ ਆਫਟਰ ਆਲ ਮਤਲਬ ਗੁੱਸਾ ਤਾਂ ਆਂਦਾ ਹੀ ਹੈ ਨਾ। ਆਪਾਂ ਵੀ ਹੱਡ ਮਾਸ ਦੇ ਬੰਦੇ ਬਣੇ ਹੋਏ ਆ ਯਾਰ, ਸਾਨੂੰ ਇਸ ਗੱਲੋਂ ਕੋਈ ਮਤਲਬ ਇਹ ਨਹੀਂ ਹੈਗਾ ਕਿ ਠੀਕ ਆ। ਤੇ ਮਤਲਬ ਜਿਹੜਾ ਗੁਰਬਾਜ ਹੋਣੀ ਨੇਗੇ ਉਹ ਜਾਂ ਦੂਜੇ ਮੁੰਡੇ ਦਾ ਨਾਮ ਪਰਮਜੀਤ ਪਤਾ ਨਹੀਂ ਕੀ ਹੈਗਾ, ਉਹਨਾਂ ਨੂੰ ਮਤਲਬ ਜਾਂ ਫਿਰ ਆਪਣੇ ਘਰੇ ਰੋਕਣਾ ਚਾਹੀਦਾਗਾ, ਰਿਸ਼ਤੇਦਾਰੀ ਨਾ ਪੈਂਦੀ, ਕੋਈ ਗੱਲ ਨਹੀਂ ਸੀ। ਪਰ ਹੁਣ ਮਤਲਬ ਤੂੰ ਗੁੱਸਾ ਕਿਸੇ ਤੇ ਕੱਢਦਾ ਕਿਸੇ ਤੇ ਆ।
ये जो है ना, इसने बहुत ज्यादा आतंक मचा रखा है। मैं आपको बता रहा हूं, ये खालिस्तानी जूते के यार हैं। ये पंजाब में क्यों नहीं बोलते, इंडिया में क्यों नहीं बोलते, कभी आपने सोचा है? दिमाग लगाओ, ये इंडिया में क्यों नहीं करते ये रेफरेंडम फेफरेंडम? इनको पता है सुअर की तरह मार मार के, जैसे अमृतपाल का सुअर बनाया था ना, पुलिस आ गई, पुलिस आ गई, ओए पुलिस आ गई, पुलिस। अभी बिल्कुल चुपचाप बैठा है वो, उसको उल्टा लटका के, ठीक है, नीचे से बांसुरी बजाएंगे तुम जाओ।
ਦੱਸੋ। ਲੈ। ਦੱਸੋ, ਇਹਨੂੰ ਮਤਲਬ ਪੁੱਛੇ ਤੈਨੂੰ ਅੰਮ੍ਰਿਤ।
तुम्हें जब तक जूते नहीं पड़ेंगे ना खालिस्तानी, तुम बिना जूते के मानते ही नहीं हो। Anybody who talks decently to you is a bloody fool. वो गधा है जो तुमसे प्यार से मोहब्बत से बात करे, क्योंकि तुम तो जानवर हो, तुम तो इंसान हो ही नहीं, तो तुमसे बात क्या करनी, तुम तो ठोको।
ਦੱਸੋ।
ठीक है, you are very lucky Khalistani.
ਬੂਥਾ ਮੂੰਹ ਦੇਖੋ।
मैं तुम्हें एक बात बता दूं, तुम बहुत लकी हो, तुम्हारी किस्मत बहुत अच्छी है कि गौरव आर्या सिर्फ मीडिया में है। कहीं अगर मेरे पास कुर्सी होती ना, पावर की बात कर रहा हूं, अगर मेरे पास पावर होता भारत में किसी भी लेवल का, तुम घुटनों पे आके गिड़गिड़ा के अपने सर मेरे कदमों पे रख के रहम की भीख मांगते हो और मैं तुम्हें माफ नहीं करता।
ਯਾਰ ਗੁਰਬਾਜ ਕਿਉਂ ਮਾਫੀ ਮੰਗੂਗਾ ਤੇਤੋਂ? ਉਹ ਮਾਫੀ ਮੰਗੂਗਾ ਕਿਉਂ?
ਉਹਨੂੰ ਮਾਫੀ ਮੰਗਣ ਦੀ ਕੀ ਲੋੜ ਹੈ? ਉਹ ਗੋਡਿਆਂ ਤੇ ਕਿਉਂ ਆਊਗਾ? ਸੋ ਦੋਸਤੋ, ਮਤਲਬ ਗੱਲ ਚਲੋ ਹੁਣ ਹੋ ਜਾਂਦੀ ਆ, ਪਰ ਫਿਲਹਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤਾਂ ਕਿ ਇਹਦੇ ਤੱਕ ਪਹੁੰਚ ਜਾਵੇ ਕਿ ਤੈਨੂੰ ਤੇਰਾ ਹੁਣ ਅਸੀਂ ਗੁੱਸਾ ਨਹੀਂ ਕਰਦੇ। ਗੁੱਸਾ, ਕਿਉਂਕਿ ਗੁੱਸਾ ਵੈਸੇ ਉਹਦਾ ਕਰਨਾ ਚਾਹੀਦਾ ਜਿਹੜਾ ਬੰਦਾ ਗੁੱਸੇ ਦੇ ਲਾਇਕ ਹੋਵੇ। ਇਹ ਤਾਂ ਆਪਣੇ ਗੁੱਸੇ ਦੇ ਵੀ ਕਾਬਲ ਨਹੀਂ ਹੈਗਾ ਤੇ ਇਹ ਤਾਂ ਮੰਨ ਬਸ ਇਹ ਆ ਵੀ ਇਹਦਾ ਤਾਂ ਮਜ਼ਾਕ ਹੀ ਉਡਾਇਆ ਜਾ ਸਕਦਾ, ਇਹ ਤੇ ਤਾਂ ਆਪਾਂ ਹੱਸ ਹੀ ਸਕਦੇ ਹਾਂ। ਥੋੜਾ ਮੋਟਾ ਹੱਸ ਲਿਓ ਤੇ ਲੇਕਿਨ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਰਿਸ਼ਤੇਦਾਰੀ ਦਾ ਮਾਮਲਾ ਹੈ ਦੋਸਤੋ, ਜ਼ਰੂਰ ਲਾਈਕ ਤੇ ਸ਼ੇਅਰ ਕਰਨਾ ਮੇਰਾ ਵੀਰ ਬਣ ਕੇ ਇਹਨੂੰ ਗੱਲ ਨੂੰ, ਕਿਉਂਕਿ ਕੋਈ ਵੀ ਗੱਲ ਜਿਹੜੀ ਮੈਂ ਕਰਦਾਗਾ ਉਹਦਾ ਕੋਈ ਨਾ ਕੋਈ ਅਰਥ ਹੁੰਦਾਗਾ। ਬਿਨਾਂ ਅਰਥ ਤੋਂ ਮੈਂ ਕੋਈ ਗੱਲ ਨਹੀਂ ਕਰਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।